ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਉ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈ ਸਾਰ ਉਪਾਇਆ। ਬ੍ਰਹਮਾ ਬਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡਉਰੂ ਆਇਆ। ਅਭਿਮਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੁੰਭ ਉਪਾਇਆ। ਜੀਤ ਲਏ ਤਿਨ ਦੇਵਤੇ ਤਹ ਲੋਕੀ ਰਾਜ ਕਮਾਇਆ। ਵੱਡਾ ਬੀਰ ਅਖਾਏ ਕੈ ਸਿਰ ਉਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈਲਾਸ ਤਕਾਇਆ। ਡਰਿਆ ਕੈ ਹੱਥੈ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇਕ ਦਿਹਾੜੇ ਨਾਵਣ ਆਈ ਦੁਰਗਸਾ ਇੰਦਰ ਬ੍ਰਿਥਾ ਸੁਣਾਈ। ਆਪਣੇ ਹਾਲ ਦੀ ਛੀਨ ਲਈ ਠੁਕਰਾਈ। ਸਾਤੇ ਦਾਨਵੀ ਲੋਕੀ ਤੇਹੀ ਫਿਰਾਈ। ਦੋਹੀ ਆਪਣੀ ਬੈਠੇ ਵਾਏ ਵਧਾਈ। ਤੇ ਅਮਰਾਵਤੀ ਦਿੱਤੇ ਦੇਵ ਭਜਾਈ। ਸਭਨਾ ਰਾਖਸਾ ਕਿਨੇ ਨਾ ਜਿੱਤਾ ਜਾਈ। ਮਹਖੈ ਦੈਤ ਨੂੰ ਤੇਰੀ ਸਾਮਤ ਕਾਈ। ਦੇਵੀ ਦੁਰਗਸਾ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜਹੜਾਏ। ਉਹੀ ਸੀਹੋ ਮੰਗਾਇਆ ਰਾਕਸ ਭਖਣਾ। ਚਿੰਤਾ ਕਰਹੁ ਨਾ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ ਰਾਕਸ ਮਾਰਣੇ। ਦੋਹਰਾ। ਰਾਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ। ਲਸ਼ਕਣ ਤੇਗਾਂ ਬਰਛੀਆਂ ਸੂਰਜ ਨਦਰ ਨਾ ਪਾਏ। ਪੌੜੀ। ਦੂਹਾਂ ਕੰਧਾਰਾ ਮੋਹ ਜੁੜੇ ਢੇਲ ਸੰਖ ਨਗਾਰੇ ਵੱਜੇ। ਰਾਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੌ ਹੈ ਜੁਧ ਨੂੰ ਇਕ ਜਾਤ ਨ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ।
ਪੌੜੀ। ਜੰਗ ਮੁਸਾਫਾ ਵੱਜਿਆ, ਰਣ ਘੁਰੇ ਨਗਾਰੇ ਚਾਵਲੇ। ਝੂਲਣ ਨੇਜੇ ਬੈਰਕਾਂ, ਨਿਸ਼ਾਨ ਲਸਨ ਲਿਸਾਵਲੇ। ਢੋਲ ਨਗਾਰੇ ਪਾਉਣ ਦੇ, ਉਗਣ ਜਾਣ ਜਟਾਵਲੇ। ਦੁਰਗਾ ਦਾਨੋ ਡਹੇ ਰਣ, ਨਾਦ ਵੱਜਣ ਖੇਤ ਪਿਹਾਵਲੇ। ਬੀਰ ਪਰੋਤੇ ਬਰਛੀਐ, ਜਣ ਡਾਲ ਚਮੁੱਟੇ ਆਵਲੇ। ਇਕ ਵੱਡੇ ਤੇਗੀ ਤੜਫੀਅਨ, ਮਦ ਪੀਤੇ ਲੋਟਨ ਬਾਵਲੇ। ਇਕ ਚੁਣ ਚੁਣ ਚਾੜੋ ਕੱਢੀਅਨ, ਰਿਤ ਵਿੱਚੋਂ ਸੋਇ ਨਾ ਡਾਵਲੇ। ਗਦਾ ਤ੍ਰਿਸ਼ੂਲਾਂ ਬਰਸੀਆਂ, ਤੀਰ ਵਗਣ ਖਰੇ ਉਤਾਵਲੇ। ਜਣ ਡਸੇ ਭੁਜੰਗਮ ਸਾਵਲੇ, ਮਰ ਜਾਵਣ ਬੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ, ਰਣ ਘੁਰੇ ਨਗਾਰੇ। ਧਾਰੇ ਰਾਕਸ ਰੋਹਲੇ, ਚੌਗਿਰਦੇ ਭਾਰੇ। ਹੱਥੀਂ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ। ਕਦੇ ਨ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਬਢਾਏ ਕੈ ਮਾਰ ਮਾਰ ਪੁਕਾਰੇ। ਮਾਰੇ ਚੰਡ ਪ੍ਰਚੰਡ ਨੇ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜੁਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੈ ਦਲਾ ਮੁਕਾਬਲਾ, ਦੇਵੀ ਦਸਤ ਨਚਾਈ ਸੀਹਣ ਸਾਰਦੀ। ਪੇਟ ਮਲੰਦੇ ਲਾਈ ਮਹਖੈ ਦੈਤ ਨੂੰ, ਗੁਰਦੇ ਆਂਦਾ ਖਾਈ ਨਾਲੇ ਰੁਕੜੇ। ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ, ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਧੂ ਲਈਆਂ ਤਰਵਾਰੀ ਦੇਵਾ ਦਾਨਵੀ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵਗੈ ਰਤ ਝੁਲਾਰੀ ਜਿਉ ਗੇਰੂ। ਗੇਰੂ ਬਬਤਰਾ ਦੇਖ ਬੈਠ ਅਟਾਰੀ, ਨਾਰੀ ਰਾਕਸਾਂ ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਕਸ ਰਣੋ ਨ ਭੱਜਣ ਰੋਹੇ ਰੋਹਲੇ। ਸੀਹਾਂ ਵਾਗੂ ਗੱਜਣ ਸਭੈ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਪੌੜੀ। ਘੁਰੇ ਨਗਾਰੇ ਦੋਹਰੇ, ਰਣ ਸੰਘਿਆਲੇ, ਧੂੜ ਲਪੇਟੇ ਦੂਹਰੇ ਸਰਦਾਰ ਜਟਾਲੇ। ਉਖਲੀਆਂ ਨਾਸਾ ਜਿਨਾ ਮੁਹੈ ਜਾਪਨ ਆਲੇ, ਧਾਏ ਦੇਵੀ ਸਾਹਮਣੇ ਵੀਰ ਮੁਸ਼ਿਆਲੇ। ਸੁਰਪਤ ਜਿਹੇ ਲੜ ਹਟੇ, ਵੀਰ ਢਲੇ ਨਾ ਟਾਲੇ। ਗੱਜੇ ਦੁਰਗਾ ਘੇਰ ਕੇ ਜਣ ਘਣੀਆਂ ਰਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਕਸ ਵੱਡੇ ਅਲਾਮੀ ਭਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ।
ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਪੜਿੰਦਿਆਂ, ਪਾਏ ਮਹਿਖਲ ਭਾਰੇ ਦੇਵਾ ਦਾਨਵਾ। ਵਾਹਨ ਫਟ ਕਰਾਰੇ ਰਾਖਸ ਰੋਹਲੇ, ਜਾਪਣ ਤੇਗੀ ਆਰੇ ਮਿਆਨੋ ਧੂਹੀਆਂ। ਜੋਧੇ ਵੱਡੇ ਮੁਨਾਰੇ ਜਾਪਨ ਖੇਤ ਵਿੱਚ, ਦੇਵੀ ਆਪ ਸਵਾਰੇ ਪਵ ਜਵੇ ਹਣੇ। ਕਦੇ ਨ ਆਖਨ ਹਾਰੇ ਧਾਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ। ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸਰ ਰਣ ਵਿੱਚ ਗੱਜਿਆ। ਇੰਦਰਾ ਜਿਹਾ ਯੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਪੌੜੀ। ਵੱਜੇ ਢੋਲ ਨਗਾਰੇ ਦਲਾ ਮੁਕਾਬਲਾ, ਤੀਰ ਫਿਰੇ ਰਹਿ ਵਾਰੇ ਆਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬਿਜੂ ਦੇ। ਫੁੱਲੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾ ਗਏ ਗਏ। ਪੌੜੀ। ਦੁਹਾਂ ਕੰਧਾਰਾ ਮੂੰਹ ਜੁੜੇ ਨਾਲ ਧੌਸਾ ਭਾਰੀ, ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਤੂਹਿਆ ਮਹਿਖਾਸਰ ਭਾਰੀ। ਉਮਲ ਲੱਥੇ ਸੂਰਮੇ ਮਰ ਮਚੀ ਕਰਾਰੀ, ਜਾਪੈ ਚੱਲੇ ਰਤ ਦੇ ਸਲਲੇ ਜਟਧਾਰੀ। ਪੌੜੀ। ਸੱਟ ਭਈ ਜਮਦਾਣੀ ਦਲਾ ਮੁਕਾਬਲਾ, ਧੂਹੈ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖਸ ਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ ਲੱਥੀ ਕਰਗ ਲੈ। ਪਾਖਰ ਤੁਰਾ ਪਲਾਣੀ ਰੜਕੀ ਧਰਤ ਜਾਏ, ਲੈਂਦੀ ਆਗਾ ਸਿਧਾਣੀ ਸਿੰਘਾਂ ਤੌਲਦਿਆਂ। ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰ ਕੈ, ਵੱਡੇ ਗੰਨ ਤਿਖਾਣੀ ਮੂਏ ਖੇਤ ਵਿੱਚ। ਰਣ ਵਿੱਚ ਕੱਤੀ ਕਹਾਣੀ ਲੋਹੂ ਮਿੱਝਦੀ, ਚਾਰੇ ਜੁਗ ਕਹਾਣੀ ਚੱਲਗ ਤੇਗ ਦੀ। ਬਿੱਦਣ ਖੇਤ ਵਿਹਾਣੀ ਮਹਿਖੇ ਦੈਤ ਨੂੰ, ਇਤੀ ਮਹਿਖਾਸਰ ਦੈਤ ਮਾਰੇ। ਦੁਰਗਾ ਆਇਆ ਚੌਦਹ ਲੋਕਾ ਰਾਣੀ ਸਿੰਘ ਨਚਾਇਆ, ਮਾਰੇ ਵੀਰ ਜਟਾਣੀ। ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ, ਦਲ ਅਹੰਕਾਰ ਕੈ ਜਾਣ ਕਰੀ ਸਮਾਏ ਪਠਾਣੀ। ਸੁਣ ਕੇ ਰਾਗ ਨੂੰ ਰਤੂ ਦੇ ਹੜਵਾਣੀ, ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ। ਹੋਈ ਅਲੋਪ ਭਵਾਨੀ ਦੇਵਾ ਨੂੰ ਰਾਜ ਦੇ, ਈਸਰ ਦੀ ਬਰਦਾਨੀ ਹੋਈ ਜਿਤ ਦਿਨ। ਸੁੰਭ ਨਿਸੁੰਭ ਗੁਮਾਨੀ ਜਨਮੈ ਸੂਰਮੇ, ਇੰਦਰ ਦੀ ਰਾਜਧਾਨੀ ਤੱਕੀ ਜਿਤਨੀ। ਇੰਦਰਪੁਰੀ ਤੇ ਧਾਵਣਾ ਵੜ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੰਮੇ ਕਟਕ ਅਛੋਹਣੀ ਅਸਮਾਨ ਗਰਜੀ ਛਾਇਆ, ਰੋਹ ਸੁੰਭ ਨਿਸੁੰਭ ਸਿਧਾਇਆ। ਪੌੜੀ।
ਸੁੰਭ ਨਿਸੁੰਭ ਅਲਾਇਆ ਵੱਡ ਜੋਧੀ ਸੰਗਰਵਾਏ, ਰੋਹ ਦਿਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ, ਦੇਉ ਦਾਨੋ ਲੁਝਣ ਆਏ। ਪੌੜੀ। ਦਾਨੋ ਦੇਉ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਯੋਧਿਆਂ। ਭੂਤਾਂ ਇੱਲਾ ਕਾਗੀ ਗੋਸਤ ਭਖਿਆ, ਉਮੜ ਧੁੰਮੜ ਜਾਗੀ ਖੱਤੀ ਸੂਰਿਆਂ। ਸੱਟ ਪਈ ਨਗਾਰੇ ਦਲਾ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੈ ਰਾਖਸੀ। ਲੋਕੀ ਤੇਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮਤ ਕਾਈ ਦੇਵਾ ਡਰਦਿਆਂ। ਆਂਦੀ ਝੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆ, ਦੈਤ ਵੱਡੇ ਅਭਿਮਾਨੀ ਹੋਏ ਇਕਠੇ। ਲੋਚਨ ਧੂਮ ਗੁਮਾਨੀ ਰਾਏ ਬੁਲਾਇਆ, ਜਗ ਵਿੱਚ ਵੱਡਾ ਦਾਨੋ ਆਪ ਕਹਾਇਆ। ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉਠੀ ਰਣ ਚੰਡੀ ਫੌਜਾਂ ਦੇਖ ਕੈ, ਧੁਹੇ ਮਿਆਨੋ ਖੰਡਾ ਹੋਈ ਸਾਹਮਣੇ। ਸੱਬੇ ਵੀਰ ਸੰਘਾਰੇ ਤੁਮਰ ਨੈਣ ਦੇ, ਜਲ ਲੈ ਕਟਿਆਰੇ ਦਰਖਤ ਬਾਢੀਆਂ। ਪੌੜੀ। ਚੋਬੀ ਧੌਂਸ ਬਜਾਈ ਦਲਾ ਮੁਕਾਬਲਾ, ਰੋਹ ਭਵਾਨੀ ਆਈ ਉੱਤੇ ਰਾਖਸਾਂ। ਖੱਬੇ ਦਸਤਨ ਚਾਈ ਸੀਹਣ ਸਾਰਦੀ, ਬਹੁਤਿਆਂ ਦੇ ਤਨ ਲਾਈ ਕੀਤੀ ਰੰਗੁਲੀ। ਭਾਈਆਂ ਮਾਰਨ ਭਾਈ ਦੁਰਗਾ ਜਾਣ ਕੈ, ਰੋਹ ਹੋਏ ਚਲਾਈ ਰਾਖਸ ਰਾਏ ਨੂੰ। ਜਮਪੁਰ ਦੀਆਂ ਪਠਾਈ ਲੋਚਨ ਧੂਮ ਨੂੰ, ਜਾਪੈ ਦਿੱਤੀ ਸਾਈ ਮਾਰਨ ਸੁੰਭ ਦੀ। ਪੌੜੀ। ਪੰਨੇ ਦੈਤ ਪੁਕਾਰੇ ਰਾਜਾ ਸੁੰਭ ਥੈ, ਲੋਚਨ ਧੂਮ ਸੰਘਾਰੇ ਸਣੇ ਸਿਪਾਹੀਆਂ। ਚੁਣ ਚੁਣ ਜੋਧੇ ਮਾਰੇ ਅੰਦਰ ਖੇਤ ਦੈ, ਜਾਪਣ ਅੰਬਰ ਤਾਰੇ ਡਿੱਗਣ ਸੂਰਮੇ। ਗਿਰੇ ਪਰਬਤ ਪਾਰੇ ਮਾਰੇ ਬਿਜੂ ਦੇ, ਦੈਤਾਂ ਦੇ ਦਲਹਾਰੇ ਦਹਿਸ਼ਤ ਖਾਏ ਗਏ। ਬਚੇ ਸੁਮਾਰੇ ਮਾਰੇ ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਏ ਦੁਰਗਾ ਲਿਆਵਣੀ। ਚੰਡ ਅਰ ਮੁੰਡ ਪਠਾਏ ਬਹੁਤਾ ਕਟਕ ਦੈ, ਜਾਪੈ ਛਪਰ ਛਾਏ ਬਣੀਆਂ ਕੇ ਜਮਾ। ਜੇਤੇ ਰਾਏ ਬੁਲਾਏ ਚੱਲੇ ਯੁੱਧ ਨੂੰ, ਜਣ ਜਮਪੁਰ ਪਰੜ ਚਲਾਏ ਸਭੇ ਮਾਰਣੇ। ਪੌੜੀ। ਢੋਲ ਨਗਾਰੇ ਵਾਏ ਦਲਾ ਮੁਕਾਬਲਾ, ਰੋਹ ਰੋਹਿਲੇ ਆਏ ਉੱਤੇ ਰਾਖਸਾਂ। ਸਮਨੀ ਤੁਰੇ ਨਚਾਏ ਬਰਸ਼ੈ ਪਕੜ ਕੇ, ਬਹੁਤੇ ਮਾਰ ਗਿਰਾਏ ਅੰਦਰ ਖੇਤ ਦੈ। ਤੀਰੀ ਸ਼ਹਿਬਰ ਲਾਈ ਗੁੱਠੀ ਦੇਵਤਾ, ਭੇਰੀ ਸੰਖ ਵਜਾਏ ਸੰਗਰ ਰਚਿਆ। ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ, ਜਿਨੀ ਦਸਤੇ ਉਠਾਏ ਰਹੇ ਨਾ ਜੀਵ ਦੇ। ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ।
ਸੁੰਭ ਨਿਸੁੰਭ ਰਿਸਾਏ ਮਾਰੇ ਦੈਤ ਸੁਣ, ਜੋਧੇ ਸਭ ਬੁਲਾਏ ਆਪਣੇ ਮਜਲਸੀ। ਜਿਨੀ ਦਿਓ ਭਜਾਏ ਇੰਦਰ ਜੇ ਹਵੇ ਤੇਈ ਮਾਰ ਗਿਰਾਏ। ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ, ਤਿਨਾ ਚਿੱਤ ਕਰ ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੋਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ। ਰਾਕਸ ਰੋਹਲੇ ਕਦੇ ਨਾ ਕਿਨੇ ਹਟਾਏ, ਜੁੱਧ ਮਚਾਏ ਕੈ ਮਿਲਤੇ ਦਾਨੋ ਆਏ। ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਪਾਰੀ ਨੇੜੇ ਆਏ ਕੈ, ਸਿੰਘ ਕਰੀ ਅਸਵਾਰੀ। ਦੁਰਗਾ ਸੋਰ ਸੁਣੈ ਖੱਬੈ ਦਸਤ ਉਭਾਰੀ, ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ। ਸਰਣਬਤ ਬੀਜ ਦੀ ਜਨਮ ਦਿਖਾਏ ਮਦਾਰੀ, ਕੂਮਨ ਸੂਰਮੇ ਅਗਣਤ ਪਾਉ ਪਸਾਰੀ। ਰੁਲੇ ਆਹਾੜ ਵਿੱਚ ਜਾਪੈ ਖੇਡ ਖਿਡਾਰੀ, ਸੁੱਤੇ ਫਾਗ ਨੂੰ। ਪੌੜੀ। ਸਰਣਬਤ ਬੀਜ ਹੰਕਾਰੇ ਰਹਿੰਦੇ ਸੂਰਮੇ, ਜੋਧੇ ਜੇਡ ਮੁਨਾਰੇ ਦਿਸਨ ਖੇਤ ਵਿੱਚ। ਸਭਨੀ ਦਸਤ ਉਬਾਰੇ ਤੇਗਾ ਤੂਹੈ ਕੇ, ਮਾਰੋ ਮਾਰ ਪੁਕਾਰੇ ਆਏ ਸਾਹਮਣੇ। ਸੰਜਾਤੇ ਠਣਕਾਰੇ ਤੇਗੀ ਉਬਰੇ, ਘਾੜ ਘੜਨ ਠਠਿਆਰੇ ਜਾਣ ਬਣਾਏ ਕੈ। ਸੱਟ ਭਈ ਜਮਦਾਣੀ ਦਲਾ ਮੁਕਾਬਲਾ, ਘੂਮਰ ਬਰਗ ਸਤਾਣੀ ਦਲ ਵਿੱਚ ਕਰਤਿਓ। ਸਣੇ ਤੁਰਾਂ ਪਲਾਣੀ ਡਿੱਗਣ ਸੂਰਮੇ, ਉਠ ਉਠ ਮੰਗਣ ਪਾਰੀ ਪਾਣੀ ਕਾਇਲ ਘੂਮਦੇ। ਏਵੜ ਮਾਰ ਵਿਹਾਣੀ ਉੱਪਰ ਰਾਕਸਾਂ, ਬਿਜਲ ਜਿਉ ਚਰਲਾਣੀ ਉੱਠੀ ਦੇਵਤਾ। ਪੌੜੀ। ਚੋਬੀ ਧੌ ਸਿਉ ਬਾਰੀ ਦਲਾ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ। ਦੁਰਗਾ ਦਾਨੋ ਮਾਰੇ ਰੋਹ ਬੜਾਏ ਕੈ, ਸਿਰ ਵਿੱਚ ਤੇਗ ਵਗਾਈ। ਸਰਣਬਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੋਹੂਆਂ, ਜੋਧੇ ਜੇਡ ਮੁਨਾਰੇ ਅੰਦਰ ਖੇਤ ਦੈ। ਦੁਰਗਾ ਨੂੰ ਲਲਕਾਰੇ ਆਵਣ ਸਾਹਮਣੇ, ਦੁਰਗਾ ਸਭ ਸੰਘਾਰੇ ਰਾਕਸ ਆਵਦੇ। ਰਤੂ ਦੇ ਪਰਨਾਲੇ ਤਿਨ ਤੇ ਭੂਏ ਪਏ, ਉੱਠੇ ਕਰਨ ਆਰੇ ਰਾਕਸ ਹੜ ਹੜਾਏ। ਤਗਾ ਸੰਘਿਆਲੀ ਸੰਗਰਵਾਇਆ, ਬਰਸ਼ੀ ਬੰਬਿਆਲੀ ਸੁਰੇ ਸੰਘਰੇ। ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ, ਮਾਰ ਮਚੀ ਮੋਹਰਾਲੀ ਅੰਦਰ ਖੇਤ ਦੈ। ਜਣ ਨਟ ਲੱਥੇ ਛਾਲੀ ਢੋਲ ਬਜਾਏ ਕੈ, ਲੋਹੂ ਫਾਥੀ ਜਾਲੀ ਲੋਥੀ ਜਮਤੜੀ। ਘਣ ਵਿੱਚ ਜਿਉ ਸ਼ੰਸ਼ਾਲੀ ਤੇਗਾਂ ਹੱਸੀਆਂ, ਘੁਮਰਿਆਰ ਸਿਆਲੀ ਬੜੀਆਂ ਕੇਜਮਾਂ। ਤਗਾ ਸੂਲੀ ਬਜਾਈਆਂ ਦਲਾ ਮੁਕਾਬਲਾ, ਧੋਏ ਮਿਆਨੋ ਲਈਆਂ ਜਵਾਨੀ ਸੂਰਮੇ। ਸਰਣਬਤ ਬੀਜ ਵਧਾਈਆਂ ਗਣਤ ਸੂਰਤਾ, ਦੁਰਗਾ ਸੋਹੇ ਆਈਆਂ ਰੋਹ ਬੜਾਏ ਕੈ। ਸਭਨੀ ਆਣ ਵਗਾਈਆਂ ਤੇਗਾਂ ਤੁਹੈ ਕੈ, ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ। ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ, ਲੋਹੂ ਨਾਲ ਡੁਬਾਈਆਂ ਤੇਗਾਂ ਰੰਗੀਆਂ।
ਸਾਰ ਸੁੱਤੀ ਜਨ ਨਾਈਆਂ ਮਿਲ ਕੇ ਦੇਵੀਆਂ, ਮਰੇ ਮਾ ਸਭੈ ਮਾਰਨ ਗਿਰਾਈਆਂ। ਅੰਦਰ ਖੇਤ ਦੇ ਤਿਦੁੰ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਿਤਾਰੀ ਕਾਲਕਾ ਮਨ ਬਹਲਾ ਰੋਸ ਬੜਾਏ ਕੈ। ਨਿਕਲੀ ਮੱਥਾ ਫੋੜ ਕੇ ਜਨ ਫਤਿਹ ਨਿਸ਼ਾਨ ਬਜਾਏ ਕੈ, ਜਾਗ ਸੁਜੰਮੀ ਜੁੱਧ ਨੂੰ ਜਰਵਾਣਾ ਜਨਮ ਰੜਾਏ ਕੈ। ਦਲ ਵਿੱਚ ਘੇਰਾ ਕੱਤਿਆ ਜਣ ਸਿੰਘ ਤੁਰਿਆ ਗਣਨਾਏ ਕੈ, ਆਪ ਵਿਸੂਲਾ ਹੋਇਆ ਤਿਹੁ ਲੋਕਾਂ ਤੇ ਖੁਨਸਾਏ ਕੈ। ਰੋਹ ਸਿਧਾਈਆਂ ਚੱਕਰ ਪਾਨ ਕਰ ਨਿੰਦਾ ਖੜਗ ਉਠਾਏ ਗਏ। ਅੱਗੇ ਰਾਖਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਗਏ। ਪਕੜ ਪਛਾੜੇ ਰਾਖਸਾਂ ਦਲ ਦੈਤਾ ਅੰਦਰ ਜਾਏ ਗਏ। ਬਹੁ ਕੇਸੀ ਪਕੜ ਪਛਾੜਿਆਨ ਤਿਨ ਅੰਦਰ ਧੂਮ ਰਚਾਏ ਗਏ। ਵੱਡੇ ਵੱਡੇ ਚੁਣ ਸੂਰਮੇ ਗਹਿ ਕੋਟੀ ਦੇ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਗਏ। ਪੌੜੀ। ਦੂਹਾਂ ਕੰਧਾਰਾ ਮੂੰਹ ਜੁੜੇ ਅਣੀਆਰਾਂ ਚੋਈਆਂ, ਤੁਹੇ ਕਿਰਪਾਨਾਂ ਤਿੱਖੀਆਂ ਨਾਲ ਲੋਹੂ ਧੋਈਆਂ। ਪੂਰਾ ਸਣਬਤ ਬੀਜ ਨੂੰ ਕਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚੌਗਿਰਦੇ ਹੋਈਆਂ। ਚੋਬੀ ਤੌਸਾ ਪਾਈਆਂ ਦਲਾ ਮੁਕਾਬਲਾ, ਦਸਤੀ ਧੂ ਨਚਾਈਆਂ ਤੇਗਾਂ ਨੰਗੀਆਂ। ਸੂਰਿਆਂ ਦੇ ਤਨ ਲਾਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲਤਾਈਆਂ ਲੋਹੂ ਪਖਣਾ। ਫੌਜਾਂ ਮਾਰ ਹਟਾਈਆਂ ਦੇਵਾ ਦਾਨਵਾ, ਭੱਜਦੀ ਕਥਾ ਸੁਣਾਈਆਂ ਰਾਜੈ ਸੁੰਭ ਥੈ। ਭੂਈ ਨ ਪੌਣੇ ਪਾਈਆਂ ਬੂੰਦਾਂ ਰਖਤ ਦੀਆਂ, ਕਾਲੀ ਖੇਤ ਖਪਾਈਆਂ ਸਭੇ ਸੂਰਤਾਂ। ਬਹੁਤੀ ਸ੍ਰੀ ਬਿਹਾਈਆਂ ਕੜੀਆਂ ਕਾਲ ਕੀਆਂ, ਜਾਣ ਨ ਜਾਣੈ ਮਾਈਆਂ ਝੂਜੈ ਸੂਰਮੇ। ਸੁੰਭ ਸੁਣੀ ਕਰਹਾਲੀ ਸਣਬਤ ਬੀਜ ਦੀ, ਰਣ ਵਿੱਚ ਕਿਨੈ ਨਾ ਝਾਲੀ ਦੁਰਗਾ ਆਵਦੀ। ਬਹੁਤੈ ਬੀਰ ਜਟਾਲੀ ਉੱਠੈ ਆਖ ਕੈ, ਚੋਟਾ ਪਾਨ ਤਬਾਲੀ ਜਾਸਨ ਜੋਧਨ। ਥਰ ਥਰ ਪ੍ਰਿਥਮੀ ਚਾਲੀ ਦਲਾ ਝੜੰਦਿਆਂ, ਨਾਉ ਜਿਵੇ ਹੈ ਹਾਲੀ ਸੌ ਦਰਿਆਓ ਵਿੱਚ। ਧੂੜ ਉਤਾਹਾ ਕਾਲੀ ਛੜੀ ਤੁਰੰਗਮਾ, ਜਾਣ ਪੁਕਾਰ ਚਾਲੀ ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਝਿਆ ਸੂਰਿਆ ਸਾਜੀ, ਚੱਲੇ ਸੌਹੈ ਦੁਰਗ ਸਾਜਣ ਕਾਬੈ ਹਾਜੀ। ਤੇਰੀ ਤੇਗੀ ਜਮਤੜੀ ਰਣ ਵੰਡੀ ਭਾਜੀ, ਇੱਕ ਘਾਇਲ ਘੂਮਨ ਸੂਰਮੇ ਜਨ ਮੁਕਤਬ ਕਾਜੀ। ਇਕ ਵੀਰ ਪਰੋਤੇ ਬਰਛੀਏ ਜਿਉ ਚੁੱਕ ਪੌਣ ਨਿਵਾਜੀ, ਇਕ ਦੁਰਗਾ ਸੋਹੈ ਖੁਨਸ ਕੈ ਖੁਨਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆਏ ਬਾਜੀ, ਕਦੇ ਨ ਰੱਜੇ ਜੁਝ ਤੇ ਰਜ ਹੋਏ ਰਾਜੀ। ਬੱਜੇ ਸੰਗਿਆਲੇ ਸੰਗਰ ਡੋਹਰੇ, ਡਹੈ ਜੋ ਖੇਤ ਜਟਾਲੇ ਹਾਠਾਂ ਜੋੜ ਕੈ। ਨੇਜੇ ਬੰਬਿਆਲੇ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ।
ਪੌੜੀ। ਦੁਰਗਾ ਅਤੈ ਦਾਨਵੀ ਸੁਲ ਹੋਈਆਂ ਕੰਗਾ, ਵਾਛੜ ਕੱਤੀ ਸੂਰਿਆਂ ਵਿੱਚ ਖੇਤ ਕਤੰਗਾ। ਧੂਹੇ ਕਿਰਪਾਣਾ ਤਿੱਖੀਆਂ ਬਟ ਲਾਹੇ ਨਿਹੰਗਾ, ਪਹਿਲਾ ਦਲਾ ਮਿਲੰਦਿਆਂ ਭਿੜ ਪਾਇਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜ੍ਹੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ। ਭੜਕ ਉਠੇ ਰਣ ਮੱਚਿਆ ਵੱਡੇ ਹੰਕਾਰੀ, ਸਿਰ ਧੜ ਬਾਹਾਂ ਗੰਨ ਲੈ ਫੁੱਲ ਜਿਹੇ ਬਾੜੀ। ਜਾਪੇ ਕੱਟੇ ਬਾਢੀਆਂ ਰੁਖ ਚੰਦਨ ਆਰੀ। ਦੁਹਾਂ ਕੰਧਾਰਾ ਮੂੰਹ ਜੁੜੇ ਜਾ ਸੱਟ ਪਈ ਖਰਵਾਰ ਕੋ। ਤਕ ਤਕ ਕੈਬਰ ਦੁਰਗ ਸਾ ਤਕ ਮਾਰੇ ਭਲੇ ਜੁਝਾਰ ਕੋ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕੋ। ਸੋਹਣ ਸੰਜਾ ਬਾਗੜਾ ਜਣ ਲੱਗੈ ਫੁੱਲ ਅਨਾਹ ਕੋ। ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਲਵਾਰ ਕੋ। ਏਦੂ ਪਾਰੋ ਓਤ ਪਾਰ ਹਰਨਾਕਸ ਕਈ ਹਜ਼ਾਰ ਕੋ। ਜਿਣ ਏਕਾਂ ਰਹੀ ਕੰਧਾਰ ਕੋ ਸਦ ਰਹਿਮਤ ਤੇਰੇ ਵਾਰ ਕੋ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਸੱਟ ਪਈ ਜਮਦਾਨ ਕੋ। ਤਦ ਖਿੰਗਨ ਸੁੰਭਨ ਚਾਇਆ ਡਲ ਉੱਪਰ ਵਰਗ ਸਤਾਨ ਕੋ। ਫੜੀ ਬਿਲੰਦ ਮਗਾਇਓਸ ਫਰਮਾਇਸ਼ ਕਰ ਮੁਲਤਾਨ ਕੋ। ਗੁੱਸੇ ਆਈ ਸਾਹਮਣੇ ਰਣ ਅੰਦਰ ਕਤਣ ਕਾਨ ਕੋ। ਅੱਗੇ ਤੇਗ ਵਗਾਈ ਦੁਰਗ ਸਾ ਬੜ ਸੁੰਭਨ ਬਹੀ ਪਲਾਨ ਕੋ। ਰੜਕੀ ਜਾਏ ਕਹਿ ਧਰਤ ਕੋ ਬੜ ਪਾਖਰ ਵੱਢ ਕੇ ਕਾਨ ਕੋ। ਵੀਰ ਪਲਾਣੋ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕੋ। ਸਾਬਾਸ ਸਲੋਣੇ ਖਾਕ ਕੋ ਸਦਾ ਸਾਬਸ ਤੇਰੇ ਤਾਣ ਕੋ। ਤਾਰੀਫਾਂ ਪਾਨ ਚਬਾਨ ਕੋ ਸਦ ਰਹਿਮਤ ਕੈ ਖਾਨ ਕੋ। ਸਦ ਰਹਿਮਤ ਤੁਰੇ ਨਚਾਨ ਕੋ। ਪੌੜੀ। ਦੁਰਗਾ ਅਤੈ ਦਾਨਵੀ ਗਹਿ ਸੰਗਰ ਕਥੇ, ਓਰੜੇ ਉਠੇ ਸੂਰਮੇ ਆ ਡਾਹੇ ਮੱਥੇ। ਕਟ ਤੁਫੰਗੀ ਕੈਬਰੀ ਦਲਗਾਹੇ ਨਿਕੱਥੇ, ਦੇਖਨ ਜੰਗ ਫਰਿਸ਼ਤੇ ਅਸਮਾਨੋਂ ਲੱਥੇ। ਪੌੜੀ। ਦੁਹਾਂ ਕੰਧਾਰਾ ਮੂੰਹ ਜੁੜੇ ਦਲ ਘੁਰੇ ਨਗਾਰੇ, ਓਰੜੇ ਆਏ ਸੂਰਮੇ ਸਿਰਦਾਰਣ ਆਰੇ। ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ, ਟੋਪ ਪਟੇਲਾ ਪਾਖਰਾ ਗਲ ਸੰਝ ਸਵਾਰੇ। ਲੈ ਕੇ ਬਰਛੀ ਦੁਰਗ ਸਾ ਬਹੁ ਦਾਨਵ ਮਾਰੇ, ਚੜੇ ਰਥੀ ਗਜ ਘੋੜਈ ਮਰ ਭੂਏ ਤੇ ਡਾਰੇ। ਜਾਣ ਹਲਵਾਈ ਸੀਖ ਨਾਲ ਬਿਨ ਵੜੇ ਉਤਾਰੇ। ਪੌੜੀ। ਦੁਹਾਂ ਕੰਧਾਰਾ ਮੋਹ ਜੁੜੇ ਨਾਲ ਤੌਸਾਂ ਭਾਰੀ, ਲਈ ਭਗੌਤੀ ਦੁਰਗ ਸਾ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭ ਨੂੰ ਰਤ ਪੀਏ ਪਿਆਰੀ, ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡਾਬਰ ਤੂੰ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ।
ਦੁਰਗਾ ਅਤੈ ਦਾਨਵੀ ਭੇੜ ਪਿਆ ਸਵਾਹੀ, ਸ਼ਸਤਰ ਪਜੂਤੇ ਦੁਰਗ ਸਾਂਗੈ ਸਭਨੀ ਬਾਈ। ਸੁੰਭ ਨਿਸੁੰਭ ਸੰਘਾਰਿਆ ਬਸ ਜੇ ਹੈ ਸਾਈ, ਫੌਜਾਂ ਰਕਸਿਆਰੀਆਂ ਦੇਖ ਰੋਵਨ ਤਾਹੀ। ਮੂਹੇ ਘੜੂਚੇ ਕਾਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਅਨ ਮੁੜ ਚਾਕਨ ਨਾਹੀ। ਪੌੜੀ ਸੁੰਭ ਨਿਸੁੰਭ ਪਠਾਇਆ ਜਮ ਦੇ ਧਾਮ ਨੂੰ, ਇੰਦਰ ਸੱਦ ਬੁਲਾਇਆ ਰਾਜ ਅਭਿਸ਼ੇਖਨ। ਸਿਰ ਪਰ ਛਤਰ ਫਿਰਾਇਆ ਰਾਜ ਇੰਦਰ ਦੈ, ਚੌਦਹ ਲੋਕਾਂ ਛਾਇਆ ਜਸ ਜਗਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।